ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ, ਪਾਠ ਨੰਬਰ 16, ਕਾਂ ਤੇ ਚਿੜੀ। ਆਹ ਇੱਕ ਬਾਲ ਨਾਟਕ ਹੈ, ਸੈਮੂਅਲ ਜੌਹਨ ਇਹਦੇ ਲੇਖਕ ਹਨ। ਇਹਦੇ ਬਹੁ-ਵਿਕਲਪਿਕ ਪ੍ਰਸ਼ਨ ਕਿਹੜੇ ਹਨ, ਮੈਂ ਤੁਹਾਡੇ ਨਾਲ ਅੱਜ ਦੀ ਕੱਖਿਆ ਵਿੱਚ ਡਿਸਕਸ ਕਰਾਂਗਾ। ਵੇਖੋ ਜੀ, ਅੱਜ ਦਾ ਪਹਿਲਾ ਪ੍ਰਸ਼ਨ ਕਿਹੜਾ ਸੀ? ਕਾਂ ਤੇ ਚਿੜੀ ਕਿਹੋ ਜਿਹੀ ਰਚਨਾ ਹੈ? ਕਾਂ ਤੇ ਚਿੜੀ ਕਿਹੋ ਜਿਹੀ ਰਚਨਾ ਹੈ? ਇਕਾਂਗੀ ਤੇ ਨਾਟਕ, ਇਕਾਂਗੀ ਜਾਂ ਨਾਟਕ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਚਿੜੀ ਬਣਨ ਲਈ ਕੁੜੀ ਨੇ ਕਿਹੋ ਜਿਹੇ ਕੱਪੜੇ ਪਾਏ ਹੋਏ ਹਨ? ਬਈ ਚਿੜੀ ਬਣਨ ਲਈ ਕੁੜੀ ਨੇ ਕਿਹੋ ਜਿਹੇ ਕੱਪੜੇ ਪਾਏ ਹੋਏ ਹਨ? ਸਫੇਦ। ਕਿਹੜੇ? ਸਫੇਦ। ਤੀਜਾ ਪ੍ਰਸ਼ਨ ਕਿਹੜਾ ਸੀ? ਕਾਂ ਬਣਨ ਲਈ ਬੱਚੇ ਨੇ ਕਿਹੋ ਜਿਹੇ ਕੱਪੜੇ ਪਾਏ ਹੋਏ ਹਨ? ਕਾਲੇ। ਬਈ ਚਿੜੀ ਬਣਨ ਲਈ ਕੁੜੀ ਨੇ ਤਾਂ ਸਫੇਦ ਕੱਪੜੇ ਪਾਏ ਹਨ ਤੇ ਕਾਂ ਬਣਨ ਲਈ ਮੁੰਡੇ ਨੇ ਕਿਹੜੇ? ਕਾਲੇ ਕੱਪੜੇ ਪਾਏ ਹੋਏ ਹਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ 4, ਕਣਕ ਬੀਜਣ, ਗੁੱਡਣ, ਵੱਢਣ ਦਾ ਕੰਮ ਕਿਸਨੇ ਨਹੀਂ ਕੀਤਾ? ਬਈ ਕਣਕ ਨੂੰ ਬੀਜਣ, ਗੁੱਡਣ, ਵੱਢਣ ਦਾ ਕੰਮ ਕਿਸਨੇ ਨਹੀਂ ਕੀਤਾ? ਆ ਕਾਂ ਨੇ ਨਹੀਂ ਕੀਤਾ। ਆ ਸਾਰਾ ਕੰਮ ਕਿਹਨੇ ਕੀਤਾ? ਚਿੜੀ ਨੇ ਕੀਤਾ ਸੀ। ਕਾਂ ਨੇ ਨਹੀਂ ਕੀਤਾ, ਚਿੜੀ ਨੇ ਕੀਤਾ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਕਿਰਤ ਦੀ ਲੁੱਟ ਕਿਸਨੇ ਕੀਤੀ? ਬਈ ਕਿਰਤ ਦੀ ਲੁੱਟ ਕੌਣ ਲੁੱਟ ਕੇ ਲੈ ਗਿਆ ਸੀ? ਬਈ ਸਾਰਾ ਕੰਮ ਤਾਂ ਚਿੜੀ ਨੇ ਕੀਤਾ, ਬਟ ਉਹਦੀ ਕਿਰਤ ਕੌਣ ਲੁੱਟ ਕੇ ਲੈ ਗਿਆ ਸੀ? ਕਾਂ। ਕਿਰਤ ਦੀ ਲੁੱਟ ਕਿਸ ਨੇ ਲੁੱਟੀ ਵੀ? ਕਾਂ ਲੁੱਟ ਕੇ ਲੈ ਗਿਆ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ 6, ਚਿੜੀ ਨੂੰ ਕਿਸ ਚੀਜ਼ ਦਾ ਬੀਜ, ਕਿਸ ਚੀਜ਼ ਦਾ ਦਾਣਾ ਲੱਭਿਆ? ਬਈ ਚਿੜੀ ਨੂੰ ਕਿਸ ਚੀਜ਼ ਦਾ ਦਾਣਾ ਲੱਭਿਆ? ਕੀ? ਕਣਕ ਦਾ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਕਣਕ ਬੀਜਣ ਨਾ ਜਾਣ ਲਈ ਕਾਂ ਨੇ ਕੀ ਬਹਾਨਾ ਲਾਇਆ? ਬਈ ਕਣਕ ਚਿੜੀ ਨੇ ਕਿਹਾ ਸੀ, ਮੇਰੇ ਵੀਰੇ ਚੱਲ ਅਸੀਂ ਖੇਤਾਂ ਵਿੱਚ ਕਣਕ ਬੀਜਣ ਨੂੰ ਚੱਲਦੇ ਹਾਂ। ਤੋ ਕਣਕ ਬੀਜਣ ਨਾ ਜਾਣ ਲਈ ਕਾਂ ਨੇ ਕਿਹੜਾ ਬਹਾਨਾ ਲਾਇਆ ਸੀ? ਢਿੱਡ ਪੀੜ ਦਾ, ਢਿੱਡ ਪੀੜ ਦਾ। ਅੱਗੇ ਔਖੇ ਸ਼ਬਦਾਂ ਦੇ ਅਰਥ ਕਿਹੜੇ ਹਨ? ਸਫੇਦ ਕੀ ਹੁੰਦਾ ਵੀ? ਸਫੇਦ ਚਿੱਟਾ, ਢਿੱਡ ਪੇਟ, ਮੋਜੇ ਜਰਾਬਾਂ, ਅੰਬਰ ਆਕਾਸ਼। ਅੱਗੇ ਵਾਲਾ ਕਿਹੜਾ ਸੀ? ਹੱਥ ਵਟਾਉਣਾ, ਸਾਥ ਦੇਣਾ। ਪੁੰਗਰਨਾ, ਪੁੰਗਰਨਾ ਕੀ ਬਈ? ਪੈਦਾ ਹੋਣਾ। ਪੁੰਗਰਨਾ ਮਤਲਬ ਕੀ ਹੁੰਦਾ ਹੈ? ਪੈਦਾ ਹੋਣਾ। ਪੁੰਗਰਨਾ, ਪੁੰਗਰਨਾ ਪੈਦਾ ਹੋਣਾ, ਪੁੰਗਰਨਾ ਪੈਦਾ ਹੋਣਾ। ਵਿਹਲੜ, ਵਿਹਲੜ ਕੀ ਹੁੰਦਾ ਹੈ? ਵਿਹਲਾ, ਵਿਹਲੜ ਵਿਹਲਾ। ਸੰਗ ਨਾਲ, ਪੀੜ ਦਰਦ, ਦਾਇਰਾ ਘੇਰਾ, ਆਜੂੰਗਾ ਆ ਜਾਵਾਂਗਾ, ਆਜੂੰਗਾ ਆ ਜਾਵਾਂਗਾ। ਸੁਰਤੀ ਧਿਆਨ, ਟੀਰ ਅੱਖ ਦਾ ਟੇਢਾ ਹੋਣਾ। ਟੀਰ ਦਾ ਕੀ ਮੀਨਿੰਗ ਹੁੰਦਾ ਹੈ? ਅੱਖ ਦਾ ਟੇਢਾ ਹੋਣਾ। ਕਾਹਤੋਂ ਕਿਉਂ। ਠਾਰ ਲੈ ਠੰਡੀ ਕਰ ਲੈ, ਠਾਰ ਲੈ ਠੰਡੀ ਕਰ ਲੈ। ਨਿਆਰਿਆ ਵੱਖਰੇ ਸੁਭਾਅ ਵਾਲੀਆ। ਕਿਹੜਾ? ਵੱਖਰੇ ਸੁਭਾਅ ਵਾਲੀਆ।
ਵਿਦਿਆਰਥੀਓ, ਸਾਡੀ ਅੱਜ ਦੀ ਇਹ ਕੱਖਿਆ ਔਖੇ ਸ਼ਬਦਾਂ ਤੇ ਬਹੁ ਵਿਕਲਪਾਂ ਦੀ ਪਾਠ ਨੰਬਰ 16 ਦੀ ਇੱਥੋਂ ਸਮਾਪਤ ਹੋਈ ਸੀ। ਇਹਦੇ ਹੋਰ ਪ੍ਰਸ਼ਨ ਬਹੁ ਵਿਕਲਪੀ ਮੈਂ ਤੁਹਾਡੇ ਲਈ, ਤੁਹਾਡੇ ਨਾਲ ਅੱਗੇ ਵੀ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।